ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਹੋਰ ਵੀਡੀਓ। ਇਹ ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਵੀਰਾਂ ਦੇ ਘਰ ਦੇ ਵਿੱਚ ਪੀਰਾਂ ਦੇ ਚਿਰਾਗ ਰੌਸ਼ਨ ਹੁੰਦੇ ਹਨ। ਬਹੁਤ ਸਾਰੇ ਵੀਰ ਕਹਿੰਦੇ ਹਨ ਕਿ ਅਸੀਂ ਪੀਰਾਂ ਦੇ ਚਿਰਾਗ ਰੌਸ਼ਨ ਕਰਦੇ ਹਾਂ ਅਤੇ ਫਿਰ ਵੀ ਅਸੀਂ ਦੁੱਖ ਪਾਉਂਦੇ ਹਾਂ, ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਨਹੀਂ ਜਾਂਦਾ ਅਤੇ ਕਿਸੇ ਦਾ ਵੀ ਕੋਈ ਕੰਮ ਨਹੀਂ ਬਣਦਾ। ਸਾਡੇ 'ਤੇ ਪੀਰਾਂ ਦੀ ਕਰੋਪੀ ਆ ਗਈ ਹੈ ਜਾਂ ਪੀਰ ਸਾਥੋਂ ਨਾਰਾਜ਼ ਹੋ ਗਏ ਹਨ, ਪਰ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਕਾਰਨ ਕੀ ਹੈ। ਇਹ ਵੀਡੀਓ ਉਹਨਾਂ ਵੀਰਾਂ ਲਈ ਹੀ ਹੈ। ਦੇਖਿਆ ਗਿਆ ਹੈ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਜੋ ਪੀਰਾਂ ਦੇ ਚਿਰਾਗ ਰੌਸ਼ਨ ਕਰਦੇ ਹਾਂ, ਉਹ ਦੇਖ ਇੱਕ ਦੂਜੇ ਨੂੰ ਵੇਖ ਕੇ ਹੀ ਅਸੀਂ ਰੌਸ਼ਨ ਕਰਨ ਲੱਗ ਜਾਂਦੇ ਹਾਂ, ਜਾਂ ਕਿਸੇ ਮਜ਼ਾਰ 'ਤੇ ਜਾ ਕੇ ਜਾਂ ਕਿਸੇ ਪੀਰ ਦੇ ਦਰਬਾਰ 'ਤੇ ਜਾ ਕੇ ਅਸੀਂ ਉੱਥੇ ਦੇਖਦੇ ਹਾਂ ਜੋ ਕੁਛ ਸਾਡੇ ਮਨ ਦੇ ਵਿੱਚ ਇੱਕ ਭਾਵਨਾ ਪੈਦਾ ਹੋ ਜਾਂਦੀ ਹੈ ਕਿ ਅਸੀਂ ਵੀ ਇਹਨਾਂ ਪੀਰਾਂ ਦੀ ਮੰਨਤਾ ਕਰੀਏ, ਘਰ ਦੇ ਵਿੱਚ ਸੇਵਾ ਕਰੀਏ ਅਤੇ ਚਿਰਾਗ ਰੌਸ਼ਨ ਕਰਿਆ ਕਰਾਂਗੇ। ਅਤੇ ਅਸੀਂ ਉਹ ਮੰਨਤਾ ਭਾਵਨਾ ਲੈ ਕੇ ਮਨ ਦੇ ਵਿੱਚ ਘਰ ਵਿੱਚ ਆ ਕੇ ਬਿਨਾਂ ਕਿਸੇ ਤੋਂ ਪੁੱਛੇ ਦੱਸੇ, ਬਿਨਾਂ ਕਿਸੇ ਵਿਧੀ ਵਿਧਾਨ ਤੋਂ ਅਸੀਂ ਚਿਰਾਗ ਰੌਸ਼ਨ ਕਰਨ ਲੱਗ ਜਾਂਦੇ ਹਾਂ ਅਤੇ ਫਿਰ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਸਾਲ ਦੋ ਸਾਲ ਰੌਸ਼ਨ ਕਰਦੇ ਹਾਂ, ਫਿਰ ਅਸੀਂ ਉਹ ਛੱਡ ਦਿੰਦੇ ਹਾਂ, ਫਿਰ ਅਸੀਂ ਉਸ ਤੋਂ ਵੀ ਜ਼ਿਆਦਾ ਦੁੱਖ ਪਾਉਣ ਲੱਗ ਜਾਂਦੇ ਹਾਂ। ਇਸ ਦਾ ਕਾਰਨ ਇਹ ਹੁੰਦਾ ਹੈ ਕਿ ਸਾਨੂੰ ਪੂਰੀ ਵਿਧੀ ਦਾ ਨਹੀਂ ਪਤਾ ਹੁੰਦਾ। ਜਦੋਂ ਵੀ ਅਸੀਂ ਕਿਸੇ ਪੀਰ ਫਕੀਰ ਦੇ ਚਿਰਾਗ ਰੌਸ਼ਨ ਕਰਨੇ ਹਨ, ਪਹਿਲਾਂ ਸਾਨੂੰ ਉਸ ਪੀਰ ਦਾ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਕਿਸ ਪੀਰ ਦੀ ਸੇਵਾ ਕਰਨ ਲੱਗੇ ਹਾਂ ਅਤੇ ਪੀਰ ਕੌਣ ਹਨ ਅਤੇ ਕਿੱਥੇ ਇਹਨਾਂ ਦੀ ਦਰਗਾਹ ਹੈ। ਜੋ ਕੁਛ ਵੀ ਇਹਨਾਂ ਦੀ ਦਰਗਾਹ 'ਤੇ ਉੱਥੇ ਭੋਗ ਪ੍ਰਸਾਦ ਇਹਨਾਂ ਦਾ ਪੀਰਾਂ ਦਾ ਚੜ੍ਹਦਾ ਹੈ, ਉਹ ਜ਼ਰੂਰੀ ਹੁੰਦਾ ਹੈ ਲਾਉਣਾ। ਅਤੇ ਨਾਲ ਹੀ ਜੋ ਚਿਰਾਗ ਰੌਸ਼ਨ ਅਸੀਂ ਪਹਿਲੀ ਵਾਰ ਕਰਨੇ ਹਨ, ਉਹ ਜਾਂ ਕਿਸੇ ਭਗਤ ਜਾਂ ਚੇਲੇ ਤੋਂ ਜਾਂ ਸ਼ੇਖ ਤੋਂ ਹੀ ਕਰਵਾਉਣੇ ਜ਼ਰੂਰੀ ਹੁੰਦੇ ਹਨ। ਕਿ ਉਹ ਆਪਣੇ ਵਿਧੀ ਵਿਧਾਨ ਨਾਲ ਲਾ ਕੇ ਜਾਂਦੇ ਹਨ ਅਤੇ ਰੌਸ਼ਨ ਕਰਕੇ ਜਾਂਦੇ ਹਨ ਚਿਰਾਗ। ਅਤੇ ਅਸੀਂ ਆਪਣੀ ਮਰਜ਼ੀ ਨਾਲ ਕਰਦੇ ਹਾਂ ਤਾਂ ਸਾਨੂੰ ਦੁੱਖ ਜ਼ਰੂਰ ਮਿਲਦਾ ਹੈ, ਕਿਉਂਕਿ ਸਾਡੇ ਕੋਲ ਪੂਰੀ ਵਿਧੀ ਨਹੀਂ ਹੁੰਦੀ। ਅਤੇ ਅਸੀਂ ਵੀਰਵਾਰ ਵਾਲੇ ਦਿਨ ਵੀ ਸਾਨੂੰ ਪਰਹੇਜ਼ ਰੱਖਣੇ ਪੈਂਦੇ ਹਨ ਕੁਛ, ਜੋ ਕਿ ਅਸੀਂ ਨਹੀਂ ਰੱਖਦੇ ਹਾਂ। ਘਰ ਦੇ ਵਿੱਚ ਪੂਰੇ ਪਰਿਵਾਰ 'ਚ ਇੱਕ ਬੰਦਾ ਚਿਰਾਗ ਰੌਸ਼ਨ ਕਰਦਾ ਹੈ, ਅਸੀਂ ਉਸ ਦੀ ਡਿਊਟੀ ਲਾ ਦਿੰਦੇ ਹਾਂ ਕਿ ਬਾਈ ਤੂੰ ਹੀ ਚਿਰਾਗ ਰੌਸ਼ਨ ਕਰਨੇ ਹਨ, ਅਤੇ ਉਹ ਬੰਦਾ ਆਪਣੇ ਕੰਨੀਓਂ ਨਹਾ ਧੋ ਕੇ ਸਮਾਰ ਕੇ ਚਿਰਾਗ ਲਾਉਂਦਾ ਹੈ ਪਾਕ ਸਾਫ਼ ਹੋ ਕੇ। ਅਤੇ ਦੂਸਰੇ ਮੈਂਬਰ ਕੀ ਕਰਦੇ ਹਨ, ਜਾਂ ਤਾਂ ਸ਼ਰਾਬ ਪਿਆਲਾ ਪੀ ਕੇ ਘਰ ਦੇ ਵਿੱਚ ਆ ਜਾਂਦੇ ਹਨ ਜਾਂ ਘਰ ਦੇ ਵਿੱਚ ਮੀਟ ਅੰਡਾ ਬਣਾ ਲੈਂਦੇ ਹਨ, ਜੋ ਕਿ ਸਭ ਤੋਂ ਵੱਡੀ ਰੁਕਾਵਟ ਬਣਦੀ ਹੈ ਇਸ ਕੰਮ ਵਿੱਚ। ਪੀਰ ਇਸ ਤੋਂ ਨਾਰਾਜ਼ ਹੋ ਜਾਂਦੇ ਹਨ, ਕਿਉਂ ਸ਼ਰਾਬ ਇੱਕ ਹਰਾਮ ਚੀਜ਼ ਹੈ, ਪੀਰ ਇਸ ਤੋਂ ਨਫ਼ਰਤ ਕਰਦਾ ਹੈ। ਇਹ ਤਾਂ ਜਿਸ ਘਰ ਦੇ ਵਿੱਚ ਚਿਰਾਗ ਲੱਗਦੇ ਹਨ ਉਸ ਘਰ ਵਿੱਚ ਨਹੀਂ ਆਉਣੀ ਚਾਹੀਦੀ, ਇਹ ਤੋਂ ਪਰਹੇਜ਼ ਹੀ ਰੱਖਣਾ ਚਾਹੀਦਾ ਹੈ, ਖਾਸ ਕਰਕੇ ਵੀਰਵਾਰ ਵਾਲੇ ਦਿਨ।
ਨੰਬਰ 2 'ਤੇ ਜਿੱਥੇ ਵੀ ਆਪਾਂ ਚਿਰਾਗ ਲਾਉਂਦੇ ਹਾਂ, ਜਿਸ ਸਥਾਨ 'ਤੇ ਲਾਉਂਦੇ ਹਾਂ, ਉਹ ਸਥਾਨ ਪਾਕ ਸਾਫ਼ ਹੋਣਾ ਚਾਹੀਦਾ ਹੈ। ਜਿੱਥੇ ਬਾਬਿਆਂ ਦੇ ਚਿਰਾਗ, ਪੀਰਾਂ ਦੇ ਅਤੇ ਉਹਨਾਂ ਦਾ ਸਰੂਪ ਦਾ ਹੋਣਾ ਜ਼ਰੂਰੀ ਹੈ ਅਤੇ ਅਗਰਬੱਤੀ, ਧੂਫ ਵਗੈਰਾ ਲਾਉਣੀ ਚਾਹੀਦੀ ਹੈ। ਨਹਾ ਧੋ ਕੇ ਉਸ ਕਮਰੇ ਵਿੱਚ ਐਂਟਰੀ ਕਰਨੀ ਚਾਹੀਦੀ ਹੈ। ਮਤਲਬ ਕਿ ਭਾਵ ਹੈ, ਉਸ ਨੂੰ ਪੂਰਾ ਪਾਕ ਸਾਫ਼ ਹੀ ਰੱਖਣਾ ਚਾਹੀਦਾ ਹੈ ਜਿਸ ਕਮਰੇ ਵਿੱਚ ਆਪਣੇ ਚਿਰਾਗ ਲੱਗਦੇ ਹੋਣ। ਅਤੇ ਜੋ ਵੀ ਬੰਦਾ ਲਾਉਂਦਾ ਹੈ, ਪਾਕ ਸਾਫ਼ ਹੋ ਕੇ ਨਿਆਜ਼ ਪ੍ਰਸਾਦ ਬਣਾ ਕੇ, ਭੋਗ ਪ੍ਰਸਾਦ ਬਣਾ ਕੇ ਹੀ ਪੂਰਾ ਲਾਉਣਾ ਚਾਹੀਦਾ ਹੈ। ਅਤੇ ਕੁਛ ਘਰਾਂ ਦੇ ਵਿੱਚ ਦੇਖਿਆ ਜਾਂਦਾ ਹੈ ਜ਼ਿਆਦਾਤਰ ਕਿ ਚਿਰਾਗ ਰਸੋਈ ਘਰ ਵਿੱਚ ਰੌਸ਼ਨ ਕਰਦੇ ਹਨ, ਜੋ ਕਿ ਹਾਲਾਂਕਿ ਬਹੁਤ ਹੀ ਗਲਤ ਹੈ। ਰਸੋਈ ਘਰ ਦੇ ਵਿੱਚ ਚਿਰਾਗ ਰੌਸ਼ਨ ਨਹੀਂ ਕਰਨੇ ਚਾਹੀਦੇ, ਕਿਉਂਕਿ ਉਸ ਰਸੋਈ ਦੇ ਵਿੱਚ ਬਹੁਤ ਹੀ ਚੀਜ਼ਾਂ ਜਿਵੇਂ ਆਂਡਾ, ਮੀਟ, ਸ਼ਰਾਬ ਬਣਦਾ ਹੈ, ਹਰੇਕ ਦੇ ਘਰ ਵਿੱਚ ਬਣਦਾ ਹੈ ਅਤੇ ਉੱਥੇ ਪੀਰਾਂ ਦੇ ਚਿਰਾਗ ਹੁੰਦੇ ਹਨ ਅਤੇ ਉਹ ਸਹੀ ਢੰਗ ਨਹੀਂ ਹੈ। ਚਿਰਾਗ ਇੱਕ ਪਾਕ ਸਾਫ਼ ਥਾਂ 'ਤੇ ਜਗ੍ਹਾ 'ਤੇ ਹੋਣੇ ਚਾਹੀਦੇ ਹਨ। ਇੱਕ ਇਸ ਕਮਰਾ ਹੋਣਾ ਚਾਹੀਦਾ ਹੈ ਜਾਂ ਐਸੇ ਕੋਈ ਪੂਜਾ ਘਰ ਘਰ ਦੇ ਵਿੱਚ ਹੋਣਾ ਚਾਹੀਦਾ ਹੈ ਜਿੱਥੇ ਉਹ ਚਿਰਾਗ ਲੱਗੇ ਹੋਣ ਅਤੇ ਸਾਰਾ ਪਰਿਵਾਰ ਉੱਥੇ ਬੈਠ ਕੇ ਘੰਟਾ, ਅੱਧਾ ਘੰਟਾ ਹਾਜ਼ਰੀ ਭਰੋ। ਵੀਰਵਾਰ ਵਾਲੇ ਦਿਨ ਆਪਣੀ ਅਰਦਾਸ, ਦੁਆ, ਫਰਿਆਦ ਕਰੋ ਅਤੇ ਬਾਬੇ ਪੀਰ ਦੇ ਦਰਬਾਰ 'ਤੇ ਵੀ ਜ਼ਰੂਰ ਹਾਜ਼ਰੀ ਭਰਨੀ ਚਾਹੀਦੀ ਹੈ। ਇਹ ਕੁਛ ਗੱਲਾਂ ਹੁੰਦੀਆਂ ਨੇ ਜੋ ਕਿ ਛੋਟੀਆਂ ਦੇਖਣ ਨੂੰ ਛੋਟੀਆਂ ਜਾਪਦੀਆਂ ਨੇ, ਆਪਾਂ ਅਣਗਹਿਲੀ ਕਰ ਦਿੰਦੇ ਹਾਂ, ਕਹਿ ਦਿੰਦੇ ਹਾਂ ਕੋਈ ਗੱਲ ਨਹੀਂ, ਵੀਰਵਾਰ ਹੈ, 5 ਰੁਪਏ ਦੇ ਪਤਾਸੇ ਫੁੱਲੀਆਂ ਚੜ੍ਹਾ ਦਿਓ ਅਤੇ ਕੋਈ ਗੱਲ ਨਹੀਂ, ਮੱਥਾ ਟੇਕ ਦਿਓ, ਬਾਬਾ ਸਭ ਜਾਣਦਾ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੋ ਵੀ ਪੀਰਾਂ ਦਾ ਪ੍ਰਸਾਦ ਹੈ, ਨਿਆਜ਼ ਹੈ, ਉਹ ਹੀ ਲਾਉਣੀ ਚਾਹੀਦੀ ਹੈ। ਜੇਠੇ ਵੀਰਵਾਰ ਨੂੰ ਲਾਉਣੀ ਚਾਹੀਦੀ ਹੈ ਅਤੇ ਪਾਕ ਸਾਫ਼ ਰਹਿ ਕੇ ਕਰਨਾ ਚਾਹੀਦਾ ਹੈ। ਅਤੇ ਸਾਲ ਦੇ ਵਿੱਚ 6 ਮਹੀਨੇ ਵਿੱਚ ਆਪਣੇ ਪੀਰ ਦੇ ਦਰਬਾਰ 'ਤੇ ਜ਼ਰੂਰ ਜਾਓ, ਦਾਨ ਪੁੰਨ ਕਰੋ, ਫਿਰ ਹੀ ਪੀਰ ਵਰ ਦਿੰਦਾ ਹੈ। ਅਤੇ ਚਿਰਾਗਾਂ ਦੀ ਦਿਸ਼ਾ ਪੱਛਮ ਵੱਲ ਮੂੰਹ ਕਰਕੇ ਲਾਓ, ਜੋ ਕਿ ਜ਼ਰੂਰੀ ਹੁੰਦੀ ਹੈ। ਕੋਈ ਵਿੱਚ ਉੱਤਰ ਦੱਖਣ ਕਰਕੇ ਲਾ ਦਿੰਦੇ ਹਨ, ਰੌਸ਼ਨ ਕਰਦੇ ਹਨ, ਉਹ ਤਰੀਕਾ ਬਿਲਕੁਲ ਸਹੀ ਨਹੀਂ ਹੈ। ਬਸ ਇਹ ਕੁਛ ਕੁ ਤਰੀਕੇ ਨੇ, ਇਹਨਾਂ ਨੂੰ ਸਹੀ ਕਰ ਲਓ ਤਾਂ ਪੀਰ ਫਕੀਰ ਦੀ ਜ਼ਰੂਰ ਹੀ ਕਿਰਪਾ ਤੁਹਾਡੇ 'ਤੇ ਹੋਵੇਗੀ ਅਤੇ ਲਹਿਰਾਂ ਬਹਿਰਾਂ ਹੋ ਜਾਣਗੀਆਂ। ਕਿ ਜਦੋਂ ਆਪਾਂ ਸਹੀ ਢੰਗ ਨਾਲ ਪੀਰ ਫਕੀਰ ਨੂੰ ਮੰਨਾਂਗੇ ਤਾਂ ਉਹ ਆਪਾਂ ਨੂੰ ਵਰ ਜ਼ਰੂਰ ਦੇਊਗਾ। ਅਤੇ ਸਾਡੇ ਚੈਨਲ Sabri Roohani ilaj ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓਆਂ ਮਿਲਦੀਆਂ ਰਹਿਣ।